ਸਤਿ ਸ਼੍ਰੀ ਅਕਾਲ ਦੋਸਤੋ ਮੈਂ ਹਾਂ ਦਲਜੀਤ ਸਿੰਘ ਜੈਲਦਾਰ ਤੇ ਤੁਸੀਂ ਦੇਖ ਰਹੇ ਹੋ ਆਪਣਾ ਹੀ ਚੈਨਲ ਟਾਪ ਪੰਜਾਬ ਟੀਵੀ ਇਹ ਯਾਰੋ ਕੀ ਹਾਲ ਚਾਲ ਨੇ ਤੁਹਾਡੇ ਆਈ ਹੋਪ ਤੁਸੀਂ ਠੀਕ ਠਾਕ ਹੋਵੋਗੇ ਯਾਰੋ ਅੱਜ ਆਪਾਂ ਤੁਹਾਡੇ ਨਾਲ ਇੱਕ ਅਜਿਹੇ ਬੱਚੇ ਦੀ ਵੀਡੀਓ ਸਾਂਝੀ ਕਰਨ ਜਾ ਰਹੇ ਹਾਂ ਜੋ ਇੱਕ ਸਕੂਲ ਵਿੱਚ ਪੜਦਾ ਹੈ ਜੋ ਬਹੁਤ ਹੀ ਜ਼ਿਆਦਾ ਤੇਜ਼ ਹੈ ਜਿਸ ਨੂੰ ਬਹੁਤ ਹੀ ਜ਼ਿਆਦਾ ਗੱਲਾਂ ਹੁੰਦੀਆਂ ਨੇ ਤੇ ਇਹ ਬੱਚਾ ਆਪਣੀ ਮੈਡਮ ਨਾਲ ਕੀ ਗੱਲਬਾਤ ਕਰਦਾ ਪਿਆ ਹੈ ਮੈਡਮ ਨੂੰ ਕੀ ਕੀ ਕਹੀ ਜਾ ਰਿਹਾ ਹੈ ਇਸ ਵੀਡੀਓ ਨੂੰ ਦੇਖ ਕੇ ਤੁਹਾਡਾ ਮਨ ਖੁਸ਼ ਹੋ ਜਾਵੇਗਾ। ਸੋ ਜੇ ਤੁਹਾਡੇ ਵੀ ਬੱਚੇ ਨੇ ਤਾਂ ਇਸ ਵੀਡੀਓ ਨੂੰ ਲਾਸਟ ਤੱਕ ਜਰੂਰ ਦੇਖਿਓ। ਬਹੁਤ ਜ਼ਿਆਦਾ ਬੋਲਦੇ ਹੋ। ਕਿਰੇ ਕਿੰਨਾ ਬੋਲਦਾ। ਘਰ 'ਤੇ ਵੀ ਬਹੁਤ ਬੋਲਦੇ ਹੋਗੇ। ਯਹਾਂ 'ਤੇ ਇਤਨਾ ਬੋਲਦੇ ਹੋ। ਤਰੇ ਦੂਰ ਦੂਰ ਚਲਾਵੇ ਤੁਹਾਡੇ ਉੱਤੇ ਚੜਾ ਲਊਂਗਾ ਮੈਂ। ਕਿਉਂ ਮੇਰੇ ਉੱਪਰ ਚੜਾ ਦੋਗੇ? ਤੇਰੇ ਕੋ ਇਤਨਾ ਨਹੀਂ ਪਤਾ ਮੈਂ ਤੇਰੇ ਸੇ ਵੱਡੀ ਹਾਂ।

ਹਾਂਜੀ ਮਿੱਤਰੋ ਕਮੈਂਟ ਕਰਕੇ ਜਰੂਰ ਦੱਸਿਓ ਕਿ ਤੁਹਾਨੂੰ ਇਸ ਬੱਚੇ ਦੀ ਵੀਡੀਓ ਕਿਵੇਂ ਦੀ ਲੱਗੀ ਤੇ ਤੁਹਾਡੇ ਬੱਚੇ ਕਿਹੜੀ ਕਲਾਸ 'ਚ ਪੜਦੇ ਨੇ ਕਮੈਂਟਾਂ 'ਚ ਜਰੂਰ ਲਿਖਿਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਵੱਧ ਤੋਂ ਵੱਧ ਸ਼ੇਅਰ ਜਰੂਰ ਕਰਦੇ ਹੋ ਸੋ ਮਿਲਦੇ ਹਾਂ ਜਿਸੇ ਨਵੀਂ ਅਪਡੇਟ ਨਾਲ ਹੁਣ ਸਾਨੂੰ ਦਿਓ ਇਜਾਜ਼ਤ ਤੇ ਤੁਸੀਂ ਦੇਖਦੇ ਰਹੋ ਆਪਣਾ ਹੀ ਚੈਨਲ ਟੌਪ ਪੰਜਾਬ